Fund London's underworld to attack Khalistanis. Indian Army militant makes chilling call to U K Hindus. S Jaishankar ਦੇ ਉੱਤੇ ਹਮਲਾ ਹੋਇਆ, ਜਿਹਦੇ 'ਚ ਕਿ ਖਾਲਿਸਤਾਨੀਆਂ ਨੇ ਹਿੱਸਾ ਲਿਆ, ਇਹ ਇਸ ਦਾ ਸਾਨੂੰ ਜਵਾਬ ਦੇਣਾ ਬਣਦਾ। ਇਸ ਦਾ ਇੱਕੋ ਇੱਕ ਜਵਾਬ ਹੈ ਵੀ ਅੰਡਰਵਰਲਡ ਨੂੰ ਹਾਇਰ ਕਰਕੇ ਇਹਨਾਂ ਖਾਲਿਸਤਾਨੀਆਂ ਨੂੰ ਠੋਕਿਆ ਜਾਏ। Hindus should buy guns as the U K government will not protect them without a right wing government. ਜਿਹੜੇ ਵੀ ਬਾਹਰ ਖਾਲਿਸਤਾਨ ਦੀ ਮੰਗ ਕਰਦੇ ਨੇ, ਪ੍ਰੋਟੈਸਟ ਕਰਦੇ ਨੇ, ਉਹਨਾਂ ਨੂੰ ਪੱਕਾ ਬੈਨ ਕਰੋ ਤੇ ਉਹਨਾਂ ਦੀ ਜਿਹੜੀਆਂ ਐਕਸਟੈਂਡਡ ਟੱਬਰ ਨੇ ਇੰਡੀਆ ਦੇ ਵਿੱਚ, ਉਹਨਾਂ ਨੂੰ ਟਾਰਗੇਟ ਕਰੋ।
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਹਿੰਦੂਤਵੀ ਨਾਨ ਸਟੇਟ ਐਕਟਰ, ਪ੍ਰਸਿੱਧ ਟੀਵੀ ਹੋਸਟ Guarav Arya ਨੇ ਆਪਣੀ ਇੱਕ ਤਾਜ਼ਾ ਸ਼ੋਅ ਵਿੱਚ ਕਿਹਾ ਹੈ ਕਿ ਯੂਕੇ ਦੇ ਹਿੰਦੂ ਜਿਹੜੇ ਨੇ ਅੰਡਰਵਰਲਡ ਬਦਮਾਸ਼ਾਂ ਰਾਹੀਂ ਖਾਲਿਸਤਾਨੀਆਂ ਤੇ ਹਮਲਾ ਕਰਵਾਉਣ। ਇਸੇ ਤਰ੍ਹਾਂ ਉਸ ਨੇ ਅਮਰੀਕਾ ਦੇ ਖਾਲਿਸਤਾਨੀਆਂ ਨੂੰ ਟਿਕਾਣੇ ਲਾਉਣ ਦੀ ਗੱਲ ਵੀ ਕੀਤੀ ਸੀ। ਸੋ ਸਿੱਖ ਫੈਡਰੇਸ਼ਨ ਯੂਕੇ ਅਤੇ ਸਿੱਖ ਪ੍ਰੈਸ ਐਸੋਸੀਏਸ਼ਨ ਵੱਲੋਂ ਇਹਨਾਂ ਧਮਕੀਆਂ ਦਾ ਸਖਤ ਨੋਟਿਸ ਹੈ ਉਹ ਲਿਆ ਗਿਆ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਰਾਜ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਸਾਰੀ ਉਥਲ ਪੁਥਲ ਜਿੱਤੋਂ ਅਸੀਂ ਇੰਟਰਨੈਸ਼ਨਲ ਮੰਚ ਤੇ ਹੁੰਦੀ ਦੇਖ ਰਹੇ ਹਾਂ ਤੇ ਉਸ ਨੂੰ ਲੈ ਕੇ ਇਹ ਸਵਾਲ ਸਿੱਖ ਹਲਕਿਆਂ ਦੇ ਵਿੱਚ ਪੁੱਛਿਆ ਜਾ ਰਿਹਾ, ਖਾਸ ਤੌਰ ਤੇ ਜਿਵੇਂ ਅਸੀਂ ਅਮਰੀਕਾ ਦੇ ਹਵਾਲੇ ਨਾਲ ਦੇਖਦੇ ਹਾਂ ਕਿ ਤੁਲਸੀ ਗੈਬਰਟ, ਉਹ ਨੈਸ਼ਨਲ ਇੰਟੈਲੀਜੈਂਸ ਦੀ ਡਾਇਰੈਕਟਰ, ਜਿਸ ਦੇ ਥੱਲੇ ਅਠਾਰਾਂ ਇੰਟੈਲੀਜੈਂਸ ਏਜੰਸੀਆਂ ਨੇ, ਲਗਭਗ ਸੱਤਰ ਬਿਲੀਅਨ ਡਾਲਰ ਦਾ ਬਜਟ ਹੈ ਉਹਨਾਂ ਦਾ।
ਹੂੰ
ਤੁਲਸੀ ਗੈਬਰਟ ਦਾ ਹਿੰਦੂਤਵੀ ਮੂਲ ਜਾਂ ਉਹ ਸਾਰੇ ਤੋਂ ਸਾਰੇ ਜਾਣੂ ਨੇ। ਇਸੇ ਤਰ੍ਹਾਂ ਕਾਸ਼ ਪਟੇਲ, ਜਿਹੜਾ ਐਫ ਬੀ ਆਈ ਦਾ ਜਿਹੜਾ ਉਹ ਕਰਤਾ ਧਰਤਾ ਬਣਿਆ, ਉਸ ਨੂੰ ਲੈ ਕੇ ਵੀ। ਲੇਕਿਨ ਅਸੀਂ ਕਿ ਵੀ ਇਸ ਸਾਰੇ ਦੇ ਨਾਲ ਜਿਹੜਾ ਇੰਡੀਆ ਦਾ ਐਜ਼ ਏ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਵਿੱਚ involvement, Canada, America, even U K, Australia, ਉਸ ਨੂੰ ਇਹ ਕਿਵੇਂ ਪ੍ਰਭਾਵਿਤ ਕਰੇਗਾ? ਔਰ ਅਸੀਂ ਤਾਂ ਹਮੇਸ਼ਾ ਅਸੀਂ ਸਮਝਦੇ ਹਾਂ ਕਿ ਵੀ ਇੱਥੋਂ ਦੇ ਸਿਸਟਮ ਦੇ ਵਿੱਚ ਇਸ ਕਿਸਮ ਦੇ ਚੈੱਕਸ ਐਂਡ ਬੈਲੈਂਸਸ ਨੇ ਕਿ ਨੋ ਮੈਟਰ ਇੰਡੀਵਿਜੂਅਲੀ ਕਿਸੇ ਦਾ ਦਿਲ ਕਿਤੇ ਵੀ ਧੜਕਦਾ ਹੋਏ, ਪਰ ਜਦੋਂ ਤੁਸੀਂ ਜ਼ਿੰਮੇਵਾਰ ਅਹੁਦਿਆਂ ਤੇ ਹੁੰਦੇ ਹੋ, ਤੁਹਾਡਾ ਸਿਸਟਮ ਜਿਹੜਾ ਹੈ ਉਹ ਉਵੇਂ ਹੀ ਚੱਲਦਾ, ਉਹ ਭਾਵੇਂ ਜੁਡੀਸ਼ੀਅਲ ਸਿਸਟਮ ਹੈ ਜਾਂ ਇੰਟੈਲੀਜੈਂਸ ਸਿਸਟਮ ਹੈ।
ਹੂੰ ਬਿਲਕੁਲ।
ਪਰ ਜਿਸ ਅੰਦਾਜ਼ ਦੇ ਵਿੱਚ ਹੁਣ ਇਹ ਠੀਕ ਹੈ ਕਿ ਪਿਛਲੇ ਐਡਮਿਨਿਸਟ੍ਰੇਸ਼ਨ ਵੇਲੇ ਖਾਸ ਤੌਰ ਤੇ ਨਿਖਲ ਗੁਪਤਾ ਜਦੋਂ ਚੈੱਕ ਚੈੱਕ ਰਿਪਬਲਿਕ ਚੋਂ ਐਕਸਟਰਾਡਾਈਟ ਹੋ ਕੇ ਇੱਥੇ ਆਇਆ ਔਰ ਇੱਥੇ ਜਿਹੜੇ ਹੁਣ ਐਡੀਸ਼ਨਲ ਚਾਰਜਿਸ ਲਾਉਣ ਲਈ ਵੀ, ਜਿਹੜੇ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਥੱਲੇ ਚਾਰਜ ਹੁੰਦੇ ਨੇ, ਉਹ ਤੋਂ ਇਲਾਵਾ ਐਫ ਬੀ ਆਈ ਨੇ ਪਰਮਿਸ਼ਨ ਮੰਗੀ ਸੀ, ਚੈੱਕ ਅਥਾਰਟੀਜ਼ ਤੋਂ ਵੀ ਉਹਨਾਂ ਨੇ ਗ੍ਰਾਂਟ ਕਰ ਦਿੱਤੀ ਹੈ, ਟ੍ਰਾਇਲ 'ਚ ਜਾ ਰਿਹਾ ਕੇਸ। ਔਰ ਜਸਟਿਨ ਟਰੂਡੋ ਜਿਵੇਂ ਲਾਈਕ ਅ ਰੌਕ ਇਸ ਮੁੱਦੇ ਦੇ ਉੱਤੇ ਖੜੇ ਰਹੇ, ਉਸ ਨੇ ਇਹਨਾਂ 'ਚ ਇੱਕ ਖੌਫ ਜ਼ਰੂਰ ਭਰਪਾ ਕੀਤਾ ਸੀ। ਔਰ ਈਵਨ ਇਹਨਾਂ ਦੇ ਜਿਹੜੇ ਨਾਨ ਸਟੇਟ ਐਕਟਰ ਜਿਨ੍ਹਾਂ ਦੇ ਜਿਨ੍ਹਾਂ 'ਚ ਲਗਾਤਾਰ ਉਹ ਪਾਕਿਸਤਾਨ ਦੇ ਖਿਲਾਫ, ਸਿੱਖਾਂ ਦੇ ਖਿਲਾਫ, ਭਾਰਤੀ ਮੁਸਲਮਾਨਾਂ ਦੇ ਖਿਲਾਫ ਪੂਰਾ ਜ਼ਹਿਰ ਉਗਲਦੇ ਨੇ ਔਰ ਇਹ ਸਟੇਟ ਦੇ ਪੈਟਰਨੇਜ ਨਾਲ ਹੈ। ਹੁਣ ਇਹਨਾਂ 'ਚ ਇੱਕ ਜਿਹਦਾ ਨਾਂ ਜਿਹੜਾ ਹੈ ਉਹ ਗੋਬਰ ਆਰੀਆ ਰੱਖਿਆ ਹੈ ਸਾਰਿਆਂ ਨੇ, ਨਾਂ ਤਾਂ ਗੌਰਵ ਹੈ, ਗੌਰਵ ਪ੍ਰਾਈਡ ਨੂੰ ਕਹਿੰਦੇ ਨੇ ਸੰਸਕ੍ਰਿਤ ਜਾਂ ਹਿੰਦੀ 'ਚ, ਪਰ ਜੋ ਉਹਦੀ ਬੋਲਬਾਣੀ ਸ਼ੈਲੀ, ਜਿਸ ਕਿਸਮ ਦੀ ਨਫ਼ਰਤ, ਉਹਦੇ ਮੂੰਹ ਦੇ ਉੱਤੇ ਵੀ ਹਰਦੂ ਲਾਨਤ ਲਿਖਿਆ ਹੋਇਆ ਹੈ।
ਹੂੰ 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 ਹੂੰ
ਲੇਕਿਨ ਤੁਸੀਂ ਦੇਖੋ ਵੀ ਜਿਸ ਪੱਧਰ ਤੇ ਜਾ ਕੇ ਉਹ ਨਫ਼ਰਤ ਫੈਲਾਉਂਦਾ ਹੈ, ਉਹ ਹਿੰਸਾ ਦੀਆਂ ਕਾਲਸ ਦਿੰਦਾ ਹੈ, ਔਰ ਇਹਦੇ ਬਾਵਜੂਦ ਜੇ ਨਾ ਉਹਨੂੰ ਯੂਟਿਊਬ ਨੇ ਬਲੌਕ ਕੀਤਾ, ਨਾ ਕੋਈ ਇੰਡੀਅਨ ਸਿਸਟਮ ਨੇ ਕਦੇ ਕੋਈ ਕੇਸ ਦਰਜ ਕੀਤਾ, ਤੇ ਇਹ ਫਿਰ ਸਟੇਟ ਦੇ ਪੈਟਰਨੇਜ ਵਾਲੇ ਅਸੀਂ ਦੇਖ ਰਹੇ ਹਾਂ ਵੀ ਅਸੀਂ ਸਾਡੇ ਤੇ ਤਾਂ ਜਿਹੜੀਆਂ ਪੁਰਾਣੀਆਂ ਤਿੰਨ ਤਿੰਨ ਸਾਲ ਪੁਰਾਣੀਆਂ ਸਪੀਚਾਂ ਨੇ ਉਹਨਾਂ ਦੇ ਉੱਤੇ ਵੀ ਸਟ੍ਰਾਈਕ ਮਾਰ ਕੇ ਸਾਡਾ ਜਿਹੜੀ ਹੈ ਮੋਨੀਟਾਈਜੇਸ਼ਨ ਬੰਦ ਕੀਤੀ ਹੋਈ ਹੈ।
ਹੂੰ ਬਿਲਕੁਲ। ਹੂੰ
ਅਸੀਂ ਇੰਨੀ ਥਿਨ ਜਿਹੜੀ ਹੈ ਟਾਈਟ ਰੋਪ ਵਾਕ ਤੇ ਤੁਰ ਰਹੇ ਹਾਂ, ਪਤਾ ਪਤਾ ਨਹੀਂ ਕਦੋਂ ਤੋਂ ਕਦੋਂ ਉਹਨਾਂ ਨੇ ਯੂਟਿਊਬ ਤੋਂ ਹੀ ਲਾਹ ਦੇਣਾ।
ਹੁਣ ਲਾ ਦੇਣਾ। ਹੂੰ
ਹਾਲਾਂ ਅਸੀਂ ਇਸ ਦੇ ਬੈਕਅਪ ਦੇ ਲਈ ਆਪਣਾ ਪ੍ਰਬੰਧ ਕੀਤਾ ਹੋਇਆ, ਲੇਕਿਨ ਇਸ ਸਾਰੇ ਔਰ ਅਸੀਂ ਕਿਸੇ ਦੇ ਖਿਲਾਫ ਕੋਈ ਨਫ਼ਰਤ ਹਿੰਸਾ ਤਾਂ ਦੂਰ ਦੀ ਗੱਲ, ਹਾਲਾਂ ਜਦੋਂ ਮੈਂ ਹਿੰਦੂਤਵਾ ਦੀ ਗੱਲ ਵੀ ਕਰਦਾ, ਮੈਂ ਇਸ ਗੱਲ ਨੂੰ ਯਕੀਨੀ ਬਣਾਉਂਦਾ ਕਿ ਇਹਨੂੰ ਹਿੰਦੂ ਧਰਮ ਦੇ ਨਾਲ ਜੋੜ ਕੇ ਨਾ ਦੇਖਿਆ ਜਾਏ।
ਹੂੰ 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 ਬਿਲਕੁਲ।
ਹਿੰਦੂਤਵਾ ਇੱਕ ਆਈਡੀਓਲੋਜੀ ਹੈ, ਜਿਵੇਂ ਕਮਿਊਨਿਜ਼ਮ, ਫਾਸ਼ਿਜ਼ਮ, ਨਾਜ਼ੀਜ਼ਮ ਆਈਡੀਓਲੋਜੀ ਹੈ।
ਹੂੰ
ਹੁਣ ਇਸ ਗੋਬਰ ਆਰੀਆ ਦੇ ਤਿੰਨ ਪੁਆਇੰਟ ਛੇ ਮਿਲੀਅਨ ਸਬਸਕ੍ਰਾਈਬਰ ਨੇ। ਸੋ ਮਤਲਬ ਇਹ ਹੈ ਕਿ ਜਿਹੜੀ ਉਹ ਨਫ਼ਰਤ ਔਰ ਦੂਜਾ ਦਾ ਛੱਤੀ ਲੱਖ ਲੋਕ ਜਿਹੜੇ ਨੇ ਉਹਨਾਂ ਤੱਕ ਉਹਦਾ ਨਫ਼ਰਤ ਭਰਿਆ ਉਹ ਪ੍ਰਚਾਰ ਪਹੁੰਚਦਾ।
ਹੂੰ ਦੇਖੋ। ਹੂੰ
ਔਰ ਇਵੇਂ ਹੀ ਔਰ ਇਹ ਜਦੋਂ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋਈ ਜਾਂ ਉਸ ਤੋਂ ਪਹਿਲਾਂ ਅਵਤਾਰ ਸਿੰਘ ਖੰਡਾ ਦੀ, ਇਹਨੇ ਬੜੇ ਫਖਰ ਨਾਲ ਕਿਹਾ ਸੀ ਕਿ ਅਸੀਂ ਕਰ ਦਿੱਤਾ ਕੰਮ, ਔਰ ਇਹ ਲਗਾਤਾਰਤਾ ਨਾਲ ਕਹਿੰਦਾ ਰਿਹਾ ਕਿ ਜੀ ਕਿਉਂ ਨਹੀਂ ਜਾ ਕੇ ਸਾਡੀਆਂ ਏਜੰਸੀਆਂ ਇਹ ਜਿਹੜਾ ਬਾਹਰ ਸਾਡੇ ਇੰਡੀਆ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਨੇ ਇਹਨਾਂ ਦਾ ਮੂੰਹ ਬੰਦ ਕਰਦੀਆਂ ਔਰ ਇਹ ਉਹ।
ਹੂੰ ਹੂੰ
ਲੇਕਿਨ ਕੁਛ ਵਿਚਕਾਰਲਾ ਪੀਰੀਅਡ ਆਇਆ ਜਦੋਂ ਇਹ ਸਾਰਾ ਪਾਰਟ ਚੱਲ ਰਿਹਾ ਸੀ ਔਰ ਇਹਦੀਆਂ ਗੋਬਰ ਆਰੀਆ ਦੀਆਂ ਉਹ ਸਾਰੀਆਂ ਵੀਡੀਓ ਜਿਹੜੀ ਉਹਨੇ ਜਸ਼ਨ ਅਵਤਾਰ ਸਿੰਘ ਖੰਡੇ ਦੇ ਮਾਰੇ ਜਾਣ ਤੇ ਮਨਾਏ ਜਾਂ ਹਰਦੀਪ ਸਿੰਘ ਨਿੱਜਰ ਦੇ ਲਈ, ਉਹ ਸਾਰੀਆਂ ਐਫ ਬੀ ਆਈ ਔਰ ਦੂਸਰਿਆਂ ਦੇ ਕੋਲ ਨੇ।
ਹੂੰ ਜੀ।
ਔਰ ਹੁਣ ਕਿਉਂਕਿ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਵੀ ਐਸ ਜੈਸ਼ੰਕਰ ਜਿਹੜਾ ਉੱਥੋਂ ਭਾਰਤ ਤੋਂ ਭਗੌੜਾ ਹਫਤਾ ਆ ਕੇ ਟ੍ਰੇਡ ਡੀਲ ਯੂਕੇ ਨਾਲ ਸਾਈਨ ਕਰਨ ਦੇ ਨਾਂ ਥੱਲੇ ਇੱਥੇ ਬੈਠਾ ਰਿਹਾ, ਫਿਰ ਆਇਰਲੈਂਡ ਪਹੁੰਚ ਗਿਆ।
ਜੀ।
ਔਰ ਦੂਸਰਾ ਔਰ ਉੱਥੇ ਇੱਕ ਥਿੰਕ ਟੈਂਕ 'ਚ ਜਦੋਂ ਐਡਰੈਸ ਕਰਕੇ ਨਿਕਲਿਆ ਤੇ ਖਾਲਿਸਤਾਨੀ ਨੌਜਵਾਨਾਂ ਨੇ ਜਿਹੜੇ ਕਿ ਬਾਹਰ ਉਸ ਥਿੰਕ ਟੈਂਕ ਦੇ ਜਿੱਥੇ ਕਿ ਐਡਰੈਸ ਕਰ ਰਹੇ ਸੀ, ਉੱਥੇ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਚੋਂ ਇੱਕ ਸਿੰਘ ਜਿਹੜੇ ਦੀਪਿੰਦਰ ਸਿੰਘ, ਉਹ ਉਹਨਾਂ ਨੇ ਆ ਕੇ ਸਾਹਮਣੇ ਖਾਲਿਸਤਾਨ ਦਾ ਜਿਹੜਾ ਉਹ ਇਹਨਾਂ ਦਾ ਤਿਰੰਗਾ ਜਿਹੜਾ ਉਹ ਲੀਰੋ ਲੀਰ ਕੀਤਾ ਔਰ ਖਾਲਿਸਤਾਨ ਦੇ ਝੰਡੇ ਸਾਰਿਆਂ ਨੇ ਚੁੱਕੇ ਹੋਏ ਸੀ, ਕਾਰ ਦੇ ਅੱਗੇ ਆਏ, ਉਹ ਇੱਕਦਮ ਪੁਲਿਸ ਨੇ ਉਹਨਾਂ ਨੂੰ ਪਾਸੇ ਹਟਾਇਆ।
ਹੂੰ ਹੂੰ
ਲੇਕਿਨ ਅਸੀਂ ਦੇਖਿਆ ਵੀ ਇੱਕਦਮ ਨੈਰੇਟਿਵ ਇਹ ਬਣਾ ਬਣ ਗਿਆ ਸੀ Indian Media ਦੇ ਵਿੱਚ ਕਿ ਜੀ ਦੇਖੋ ਹਮਲਾ ਕਰਤਾ ਐਸ ਜੈਸ਼ੰਕਰ ਦੀ ਗੱਡੀ ਤੇ। ਈਵਨ ਐਕਸਟਰਨਲ ਅਫੇਅਰਜ਼ ਮਿਨਿਸਟਰੀ ਨੇ ਯੂਕੇ ਦੇ ਹਾਈ ਕਮਿਸ਼ਨਰ ਨੂੰ ਦਿੱਲੀ 'ਚ ਸੱਦ ਕੇ ਪ੍ਰੋਟੈਸਟ ਕੀਤਾ।
ਜੀ।
ਹਾਲਾਂਕਿ ਯੂਕੇ ਦੀ ਗਵਰਨਮੈਂਟ ਨੇ ਇਹ ਕਿਹਾ ਕਿ ਜੀ ਇਹ ਜਿਹੜਾ ਅਸੀਂ ਬਿਲਕੁਲ ਖਿਲਾਫ ਹਾਂ, ਪਰ ਉਹਨਾਂ ਨੂੰ ਵੀ ਪਤਾ ਹੈ ਵੀ ਇਹ ਵੈਲ ਵਿਦਇਨ ਦਾ ਲਾਅ ਹੈ ਪੀਸਫੁਲੀ ਪ੍ਰੋਟੈਸਟ ਕਰਨਾ।
ਹੂੰ
ਹਾਲਾਂ ਉਹਨਾਂ ਨੂੰ ਉਹਦੀ ਐਸ ਜੈਸ਼ੰਕਰ ਤੇ ਕੋਈ ਹਮਲਾ ਤਾਂ ਨਹੀਂ ਹੋਇਆ, ਤਿਰੰਗੇ ਨੂੰ ਫਾੜਨਾ ਜਾਂ ਪੈਰਾਂ ਥੱਲੇ ਸੁੱਟਣਾ ਤਾਂ ਕੋਈ ਕ੍ਰਾਈਮ ਨਹੀਂ ਹੈ।
ਬਿਲਕੁਲ।
ਪਰ ਇਸ ਸਾਰੇ ਨੂੰ ਜਿਵੇਂ ਇੰਡੀਆ ਨੇ ਜਿੰਨਾ ਵੱਡਾ ਇਸ਼ੂ ਬਣਾਇਆ, ਹੁਣ ਇਸ ਸਭ ਦੇ ਚੱਲਦਿਆਂ Guarav Arya ਨੇ ਜਿਹੜੀ ਇੱਕ ਵੀਡੀਓ ਪੋਸਟ ਕੀਤੀ, ਉਹਦੇ 'ਚ ਜਿਹੜਾ ਉਹਨਾਂ ਦਾ ਮੁੱਖ ਤੌਰ ਦੇ ਉੱਤੇ ਜਿਹਦਾ ਨੋਟਿਸ ਸਿੱਖ ਫੈਡਰੇਸ਼ਨ ਯੂਕੇ ਨੇ ਨੇ ਵੀ ਲਿਆ ਔਰ ਸਿੱਖ ਪ੍ਰੈਸ ਵੱਲੋਂ ਵੀ ਜਿਹੜੇ ਉਹਨਾਂ ਨੇ ਜਿਹੜੇ ਸਿੱਖ ਪ੍ਰੈਸ ਐਸੋਸੀਏਸ਼ਨ ਨੇ ਵੀ ਇਸ ਦੇ ਉੱਤੇ ਪ੍ਰੈਸ ਰਿਲੀਜ਼ ਦਿੱਤੀ। ਪਰ ਪਹਿਲਾਂ ਇਹ ਦੇਖੀਏ ਵੀ ਗੌਰਵ ਇਹਨੇ Guarav Arya ਨੇ ਕਿਹਾ ਕੀ ਹੈ।
ਹੂੰ
ਔਰ ਇਹ ਜ਼ਾਹਰ ਹੈ ਕਿ ਉਹਦਾ ਜਿਹੜਾ ਬਜ਼ ਵਰਡ ਸੀ, "Fund London's underworld to attack Khalistanis, Indian Army militant makes chilling call to U K Hindus."
ਹੂੰ
ਇਹ ਹਾਲਾਂ ਇਸ ਬਾਰੇ ਵੀ ਆਂਦਾ ਵੀ ਉੱਥੋਂ ਡਿਸਮਿਸ ਜਿਹਾ ਕੀਤਾ, ਮੇਜਰ ਹੈ, ਰੇਪ ਚਾਰਜਿਸ 'ਚ ਵੀ ਹੈ ਇਨਵੋਲਵ, ਪਰ ਹਿੰਦੂਤਵੀਆਂ ਨੇ ਭੌਂਕਾ ਬਣਾਇਆ ਹੋਇਆ, ਜ਼ਾਹਰ ਹੈ ਸਟੇਟ ਪਾਵਰ ਬਿਹਾਈਂਡ ਹੈ।
ਹੂੰ ਬਿਲਕੁਲ।
ਔਰ ਇਸ 'ਚ ਉਹਨੇ ਜਿਹੜਾ ਕਾਲ ਇਹ ਦਿੱਤੀ ਹੈ ਕਿ ਵੀ ਇਹ ਜਿਹੜਾ ਇਹ ਐਸ ਜੈਸ਼ੰਕਰ ਦੇ ਉੱਤੇ ਹਮਲਾ ਹੋਇਆ ਜਿਹਦੇ 'ਚ ਕਿ ਖਾਲਿਸਤਾਨੀਆਂ ਨੇ ਹਿੱਸਾ ਲਿਆ, ਇਹ ਇਸ ਦਾ ਸਾਨੂੰ ਜਵਾਬ ਦੇਣਾ ਬਣਦਾ। ਔਰ ਇਹ ਜਿਹੜਾ ਇਸ ਦਾ ਇੱਕੋ ਇੱਕ ਜਵਾਬ ਹੈ ਵੀ ਅੰਡਰਵਰਲਡ ਨੂੰ ਹਾਇਰ ਕਰਕੇ ਇਹਨਾਂ ਖਾਲਿਸਤਾਨੀਆਂ ਨੂੰ ਠੋਕਿਆ ਜਾਏ।
ਹੂੰ
ਇਹ ਇਦਾਂ ਦੇ ਲਫ਼ਜ਼ ਉਹ ਇਸਤੇਮਾਲ ਕਰਦਾ। ਉਹਨੇ ਕਿਹਾ ਕਿ ਵੀ ਇਹ ਜਿਹੜੀ ਲੇਬਰ ਗਵਰਨਮੈਂਟ ਹੈ ਯੂਕੇ ਦੀ, ਐਂਟੀ ਇੰਡੀਆ, ਇਹਨਾਂ ਤੋਂ ਕੋਈ ਨਹੀਂ ਹੋਣਾ ਇਨਸਾਫ।
ਹੂੰ
ਇਸ ਸਾਰੇ ਦੇ ਉੱਤੇ ਐਸ ਜੈਸ਼ੰਕਰ ਤੇ ਅਟੈਕ ਹੋਇਆ, ਹਾਲਾਂਕਿ ਕੋਈ ਅਟੈਕ ਨਹੀਂ ਹੋਇਆ, ਉਹ ਤਾਂ ਸਾਹਮਣੇ ਉਹਦੀ ਵੀਡੀਓ ਹੈ।
ਹੂੰ
ਔਰ ਫਿਰ ਕਿਉਂਕਿ ਪੀਸਫੁਲ ਪ੍ਰੋਟੈਸਟ ਸੀ, ਕੋਈ ਅਰੈਸਟ ਵੀ ਨਹੀਂ ਕੀਤਾ ਗਿਆ।
ਹੂੰ
ਔਰ ਫਿਰ ਉਹਨੇ ਜਿਹੜਾ ਇਸ ਵੀਡੀਓ ਦੇ ਵਿੱਚ ਹਿੰਦੂਆਂ ਨੂੰ ਇਹ ਕਾਲ ਦਿੱਤੀ, ਉਹਨੇ ਕਿਹਾ ਕਿ ਵੀ ਇਹ ਦੁਨੀਆ ਜਿਹੜੀ ਹੈ ਇਹ ਤੁਹਾਡੀ ਫੈਮਿਲੀ ਨਹੀਂ ਹੈ। This world is not your family to Hindus and only India should be important to them.
ਹੂੰ
ਹੁਣ ਕਿਉਂਕਿ ਇੱਕ ਪਾਸੇ ਉਹਨਾਂ ਦਾ ਇੱਕ ਤਬਕਾ ਕਹਿੰਦਾ ਹੁੰਦਾ ਜੀ ਵਾਸੁਦੇਵਾ ਕੁਟੁੰਬਮ, ਕ੍ਰਿਸ਼ਨ ਦਾ ਗੀਤਾ ਚੋਂ ਆਇਆ ਕਿ ਜੀ ਸਾਰਾ ਸੰਸਾਰ, ਉਹ ਕਹਿੰਦਾ ਨਾ ਤੁਹਾਡਾ ਜਿਹੜਾ ਫਿਕਰ ਹੈ ਸਿਰਫ ਇੰਡੀਆ ਲਈ ਹੈ, ਕੋਈ ਤੁਹਾਡਾ ਹੋਰ ਮੁਲਕ ਜਾਂ ਫੈਮਿਲੀ ਨਹੀਂ ਹੈ।
ਹੂੰ ਦੇਖੋ।
Hindu places of worship will be attacked. ਉਹ ਕਹਿੰਦਾ ਜੀ ਹੁਣ ਇਹ ਹਿੰਦੂਆਂ ਦੇ ਵੀ ਅਟੈਕ ਹੋਣਗੇ ਧਾਰਮਿਕ ਥਾਂ, ਜਿਵੇਂ ਟੈਂਪਲ ਵੈਂਡਲਾਈਜੇਸ਼ਨ ਔਰ ਦੂਜੀ ਤੀਜੀ ਕਹਾਣੀ ਬਣਾ ਰਹੇ ਨੇ। Hindus should buy guns as the U K government will not protect them without a right wing government. ਹੁਣ ਉਹ ਰਿਸ਼ੀ ਸੂਨਕ ਦੇ ਜ਼ਮਾਨੇ 'ਚ ਪੂਰੀ ਗੁੰਡਾਗਰਦੀ ਕੀਤੀ ਉਹਨਾਂ ਨੇ, ਨੱਬੇ ਹਜ਼ਾਰ ਪਾਉਂਡ ਰੱਖਿਆ ਸੀ ਜੀ ਖਾਲਿਸਤਾਨੀਆਂ ਦੀ ਸ਼ਨਾਖਤ ਕਰਨੀ ਹੈ।
ਬਿਲਕੁਲ।
ਦੂਜੇ ਹੁਣ ਬਾਰਾਂ ਸਿੱਖ ਐਮਪੀ ਬ੍ਰਿਟਿਸ਼ ਪਾਰਲੀਮੈਂਟ 'ਚ ਬੈਠੇ ਨੇ, ਤਾਂ ਇਹਨੂੰ ਲੇਬਰ ਗਵਰਨਮੈਂਟ ਤੋਂ ਵੀ ਪ੍ਰੋਬਲਮ ਹੈ ਕਿ ਜੀ ਉਹ ਜਿਹੜੀ ਤੁਹਾਨੂੰ ਹਿੰਦੂਆਂ ਨੂੰ ਕਹਿ ਰਿਹਾ ਗਨਜ਼ ਰੱਖੋ, ਉਹ ਪ੍ਰੋਟੈਕਟ ਨਹੀਂ ਕਰੇਗੀ ਕਰੇਗੀ Reiterating calls for anyone supporting Khalistan to be banned from India and their families in India to be targeted with violence too.
ਹੂੰ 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 ਹੂੰ
ਉਹ ਕਹਿੰਦਾ ਜਿਹੜੇ ਵੀ ਬਾਹਰ ਖਾਲਿਸਤਾਨ ਦੀ ਮੰਗ ਕਰਦੇ ਨੇ, ਪ੍ਰੋਟੈਸਟ ਕਰਦੇ ਨੇ, ਉਹਨਾਂ ਨੂੰ ਪੱਕਾ ਬੈਨ ਕਰੋ ਤੇ ਉਹਨਾਂ ਦੀ ਜਿਹੜੀਆਂ ਐਕਸਟੈਂਡਡ ਟੱਬਰ ਨੇ ਇੰਡੀਆ ਦੇ ਵਿੱਚ, ਉਹਨਾਂ ਨੂੰ ਟਾਰਗੇਟ ਕਰੋ, ਉਹਨਾਂ ਨੂੰ ਹਿੰਸਾ ਦਾ ਸ਼ਿਕਾਰ ਬਣਾਓ।
ਦੇਖੋ। ਹੂੰ
ਔਰ ਇਹ ਇਸ ਦੇ ਉੱਤੇ ਇਕੱਲਾ ਇਹੀ ਨਹੀਂ ਕਿ ਵੀ ਉਹ ਬਾਹਰ ਭੌਂਕਾ ਉਹਨੇ ਭੌਂਕਿਆ। ਇੱਕ ਜਿਹੜਾ ਮੈਂਬਰ ਪਾਰਲੀਮੈਂਟ ਹੈ ਬੌਬ ਬਲੈਕਮੈਨ, ਇਹ ਇਹਨਾਂ ਦਾ ਹੀ ਹਿੰਦੂਤਵੀਆਂ ਦਾ ਫੰਡਡ ਹੈ।
ਹੂੰ
ਜਿਵੇਂ ਇੱਥੇ ਇੱਕ ਜ਼ਮਾਨੇ 'ਚ ਨਿਊਯਾਰਕ 'ਚ ਕਾਂਗਰਸਮੈਨ ਸਟੀਵ ਸੋਲਾਰਸ ਹੁੰਦਾ ਸੀ, ਉਹਨਾਂ ਦਾ ਪੇਡ ਸੀ, ਉਹਨੂੰ ਰੱਖਿਆ ਹੋਇਆ ਸੀ ਭੌਂਕਣ ਦੇ ਲਈ।
ਹੂੰ
ਸੋ ਇਹ ਜਿਹੜਾ ਕਿਉਂਕਿ ਜਿਉਂ ਹੀ ਇਹ ਐਸ ਜੈ ਸ਼ੰਕਰ ਨੂੰ ਜਿਹੜਾ ਉਹ ਝੰਡਾ ਦਿਖਾਇਆ ਗਿਆ ਖਾਲਿਸਤਾਨ ਦੇ ਔਰ ਤਿਰੰਗਾ ਫਾੜਿਆ ਗਿਆ, ਉਹਨੇ ਬੌਬ ਬਲੈਕਮੈਨ ਨੇ ਵੀ, ਹਾਲਾਂ ਉਹਨੂੰ ਈਵਨ ਇੰਨੀ ਕੱਚੇ ਲੋਕ ਨੇ ਆਪਣੇ ਹਾਊਸ ਦੇ ਵਿੱਚ ਉਹਨੂੰ ਨਾਂ ਵੀ ਯਾਦ ਨਹੀਂ ਸੀ ਐਸ ਜੈ ਸ਼ੰਕਰ ਦਾ, ਪਰ ਉਹਨੇ ਵੀ ਉੱਥੇ ਰੌਲਾ ਪਾਇਆ ਕਿ ਜੀ ਇਹ ਉਹਦੇ ਤੇ ਹਮਲਾ ਕਰਤਾ ਔਰ ਇਹ ਪੀਸਫੁਲ ਨਹੀਂ ਸੀ, ਇਹ ਹਮਲਾ ਸੀ, ਉਹਦੀ ਬਲੌਕ ਕਰ ਕਰਤੀ ਔਰ ਦੂਜਾ ਕਰਤਾ। ਹੁਣ ਇਹੀ ਬੌਬ ਬਲੈਕਮੈਨ ਹੈ ਜਿਹਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ Guarav Arya ਨੂੰ ਇੰਗਲੈਂਡ ਸੱਦਿਆ ਸੀ ਔਰ ਇਹਦੇ ਸੱਦੇ ਦੇ ਉੱਤੇ ਇਹ ਆਇਆ ਸੀ।
ਹੂੰ
ਔਰ ਇਸ ਬਾਰੇ ਕਿਹਾ ਜਾਂਦਾ ਕਿ ਵੀ ਇਕੱਲਾ ਇਹੀ ਨਹੀਂ, ਜਿਹੜਾ ਹੁਣ ਰੈਮੀ ਰੇਂਜਰ, ਜਿਹੜਾ ਇੱਕ ਹੋਰ ਆਰ ਐਸ ਐਸ ਦਾ ਲਾਰਡ ਬਣਿਆ ਹੋਇਆ ਸੀ, ਜਿਹਨੂੰ ਜਿਹਦੀ ਲਾਰਡਸ਼ਿਪ ਖਤਮ ਕੀਤੀ ਹੈ, ਉਹ ਜਿਹੜਾ ਹੈ ਉਹਨੇ ਇਹਨੂੰ ਆਨਰ ਵੀ ਕੀਤਾ ਸੀ Guarav Arya ਨੂੰ, ਕਿਉਂਕਿ ਸਾਰੇ ਆਰ ਐਸ ਐਸ ਦੇ ਬੰਦੇ ਨੇ ਔਰ ਹੁਣ ਤੱਕ ਵੀ ਜਿਹੜਾ ਇਹਨਾਂ ਚੋਂ ਕਿਸੇ ਨੇ ਆਪਣੇ ਆਪ ਨੂੰ ਉਹਦੇ ਤੋਂ ਡਿਸਟੈਂਸ ਨਹੀਂ ਕੀਤਾ।
ਹੂੰ
ਸੋ ਇਹ ਜਿਹੜੀ ਖਤਰਨਾਕ ਧਮਕੀਆਂ ਦਾ ਸਿਲਸਿਲਾ ਇਕੱਲਾ ਯੂਕੇ ਦੇ ਸਿੱਖਾਂ ਤੱਕ ਮਹਿਦੂਦ ਨਹੀਂ ਹੈ। ਔਰ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਜਦੋਂ ਅਮਰੀਕਾ ਦੇ ਵਿੱਚ ਜਿਹੜੀ ਕਾਰਵਾਈ ਦੇ ਉੱਤੇ ਇਸ ਨੇ ਕਿਹਾ ਸੀ ਕਿ ਵੀ ਇਹ ਜਿਹੜੀ ਹੈ ਸਿੱਖ ਉੱਥੇ ਤੁਸੀਂ ਯੂ ਐਸ ਏ ਦੇ ਵਿੱਚ ਵੀ ਮਾਫੀਆ ਨੂੰ ਔਰ ਦੂਜਿਆਂ ਨੂੰ ਕਰੋ ਔਰ ਸਿੱਖਾਂ ਨੂੰ ਜਿਹੜਾ ਸਜ਼ਾ ਦਿੱਤੀ ਜਾਏ, ਔਰ ਉਹਦੇ 'ਚ ਉਹਨੇ ਇਹ ਕਲੇਮ ਕੀਤਾ ਹੈ ਜੀ ਮੈਂ ਤਾਂ ਆਕਸਫੋਰਡ 'ਚ ਵੀ ਜਾ ਕੇ ਬੋਲਿਆ ਔਰ ਦੂਜਾ ਤੀਜਾ ਕੀਤਾ।
ਹੂੰ
ਹੁਣ ਇਸ ਸਾਰੇ ਦੇ ਉੱਤੇ ਕਿਉਂਕਿ ਇਹਨੇ ਅਮਰੀਕਾ ਦੇ ਸਿੱਖਾਂ ਬਾਰੇ ਕਿਹਾ ਸੀ ਕਿ ਇਹ ਜਿਹੜੀ ਜਿਹੜੀ ਹੈ fund criminals in U S to attack Sikhs, ਇਹ ਵੀ ਇਸ ਦੀ ਥਿਊਰੀ।
ਹੂੰ
ਔਰ ਇਸ ਦੇ ਉੱਤੇ ਸਿੱਖ ਪ੍ਰੈਸ ਐਸੋਸੀਏਸ਼ਨ ਨੇ ਉਹਨਾਂ ਦੇ ਸੀਨੀਅਰ ਪ੍ਰੈਸ ਆਫੀਸਰ ਜਸਵੀਰ ਸਿੰਘ ਹੋਰਾਂ ਨੇ ਕਿਹਾ ਕਿ ਵੀ ਇਹ Guarav Arya ਜਿਹੜਾ ਹੈ ਡਾਇਰੈਕਟ ਕਾਲਸ ਵਾਇਲੈਂਸ ਦੀ ਯੂਕੇ ਦੇ ਸਿੱਖਾਂ ਦੇ ਖਿਲਾਫ ਜਾਰੀ ਕਰ ਰਿਹਾ ਹੈ। ਖਾਲਿਸਤਾਨ ਕਹਿਣਾ ਜਾਂ ਖਾਲਿਸਤਾਨ ਦੇ ਲਈ ਪੀਸਫੁਲ ਸਟਰਗਲ ਕਰਨੀ, ਇਹ within the ambit of the law ਹੈ। ਔਰ ਇਹ ਜਿਹੜਾ ਇਸ ਦੇ ਨਾਲ ਜਿਹੜਾ ਜਿਸ ਲੈਵਲ ਦੇ ਉੱਤੇ ਇਹ ਵਾਇਲੈਂਸ ਦਾ ਪ੍ਰਚਾਰ ਕੀਤਾ ਜਾ ਰਿਹਾ, ਪਿਛਲੇ ਅਠਾਰਾਂ ਮਹੀਨਿਆਂ ਤੋਂ Canada, U S A, even Australia ਔਰ ਜਰਮਨੀ ਉਹ ਇੰਡੀਅਨ ਇੰਟਰਫੇਰੈਂਸ ਜੋ ਇੰਡੀਅਨ ਕਰ ਰਹੇ ਨੇ ਉਸ ਬਾਰੇ ਸਜਗ ਨੇ।
ਹੂੰ
ਔਰ ਯੂਕੇ ਨੂੰ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਇਸ ਦੇ ਉੱਤੇ ਜਿਹੜਾ ਕਾਇਰ ਸਟਾਰਮਰ ਤੱਕ ਪਹੁੰਚ ਕੀਤੀ ਜਾਏ and strong we strongly condemn Arya and ਉਹਦਾ ਜਿਹੜਾ ਅੱਗੋਂ ਉਹਨਾਂ ਉਹਦੇ ਆਕਾ ਨੇ ਉਹਨਾਂ ਨੂੰ ਕੰਡੈਮ ਕਰਦੇ ਹਾਂ। ਔਰ ਇਹ ਜਿਹੜਾ ਉਹਨਾਂ ਨੇ anything less may be considered a sign that India has free rein to carry out anti-Sikh terrorism in the U K.
ਹੂੰ
ਜੇ ਇਸ ਉੱਤੇ ਐਕਸ਼ਨ ਨਹੀਂ ਲਿਆ ਜਾਂਦਾ, ਇਹਦਾ ਮਤਲਬ ਹੋਏਗਾ ਕਿ ਵੀ ਯੂਕੇ ਦੀ ਸਰਕਾਰ ਵੀ ਜਿਹੜੀ ਹੈ ਉਹ ਰਲੀ ਹੋਈ ਹੈ। ਔਰ ਇਸ ਦੇ ਉੱਤੇ ਸਿੱਖ ਫੈਡਰੇਸ਼ਨ ਯੂਕੇ ਨੇ ਜਿਹੜੀ ਪ੍ਰੈਸ ਸਟੇਟਮੈਂਟ ਜਾਰੀ ਕੀਤੀ ਹੈ, ਉਹਦੇ 'ਚ ਉਹਨਾਂ ਨੇ ਕਿਹਾ, Indian T V host calls for underworld gangs to be hired to kill Sikhs in U K.
ਹੂੰ
ਵੀ ਇਹ ਬੜੀ ਖਤਰਨਾਕ ਲਾਈਨ ਹੈ ਔਰ ਬੌਬ ਬਲੈਕਮੈਨ ਨੂੰ ਵੀ ਇਸ ਪ੍ਰੈਸ ਰਿਲੀਜ਼ ਦੇ ਵਿੱਚ ਰਗੜੇ ਦਿੱਤੇ ਗਏ ਨੇ। ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਜਿਹਨੂੰ ਇਹ ਵੀ ਨਹੀਂ ਪਤਾ ਹੈ ਕਿ ਭਾਈ ਐਕਸਟਰਨਲ ਅਫੇਅਰਸ ਮਿਨਿਸਟਰ ਦਾ ਨਾਂ ਕੀ ਹੈ, ਔਰ ਉਹ ਪਾਰਲੀਮੈਂਟ ਦੇ ਵਿੱਚ ਜਨੀਵਾ ਕਨਵੈਨਸ਼ਨ ਔਰ ਦੂਸਰੇ ਤੀਸਰੇ ਦੇ ਹਵਾਲੇ ਦੇ ਰਿਹਾ, ਜਿਹੜੀ ਕਿ ਉਹਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੈ ਵੀ ਉਹ what he is talking.
ਹੂੰ
ਔਰ ਫਿਰ ਉਹਨਾਂ ਨੇ ਕਿਹਾ ਵੀ ਇਹ ਬੌਬ ਬਲੈਕਮੈਨ ਦੇ ਨਾਲ Guarav Arya ਦੇ ਸਬੰਧ ਨੇ ਔਰ ਇਹ ਇਹਨੂੰ ਹੀ ਇਹਨੇ welcome ਕੀਤਾ ਸੀ। ਔਰ ਇਸ ਦੇ ਉੱਤੇ ਫਿਰ ਸਰ ਦਵਿੰਦਰਜੀਤ ਸਿੰਘ, ਉਹਨਾਂ ਨੇ ਜਿਹੜੀ ਹੈ ਸਿੱਖ ਫੈਡਰੇਸ਼ਨ ਜਿਹੜੇ ਦੇ ਲੀਡ ਐਗਜ਼ੈਕਟਿਵ ਨੇ ਪੋਲੀਟੀਕਲ ਇੰਗੇਜਮੈਂਟ ਤੇ, ਉਹਨਾਂ ਨੇ ਕਿਹਾ ਵੀ ਅਸੀਂ ਅੱਜ ਹੋਮ ਸੈਕਟਰੀ ਨੂੰ ਤੇ ਫੋਰਨ ਸੈਕਟਰੀ ਨੂੰ ਲਿਖਿਆ ਹੈ, ਕਿਉਂਕਿ ਇਹ ਇੱਕ ਹੋਰ ਐਗਜ਼ਾਮਪਲ ਹੈ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਇੰਡੀਅਨ ਗਵਰਨਮੈਂਟ ਵੱਲੋਂ, ਜਿਹਦੇ 'ਚ ਸਿੱਖ ਜਿਹੜੇ ਐਕਟਿਵਿਸਟ ਨੇ ਉਹਨਾਂ ਨੂੰ ਟਾਰਗੇਟ ਕਰਨ ਦੀ ਲਾਈਨ ਲਈ ਹੋਈ ਹੈ।
ਹੂੰ ਹੂੰ
ਔਰ ਇਹ ਸਾਰੇ ਦੇ ਚੱਲਦੇ ਆ ਫਿਰ ਉਹਨਾਂ ਨੇ ਬੌਬ ਬਲੈਕਮੈਨ ਦੀ ਗੱਲ ਵੀ ਕੀਤੀ ਵੀ ਝੂਠੀਆਂ ਸਟੇਟਮੈਂਟਾਂ ਐਗਜ਼ੈਜਰੇਟ ਕਰਕੇ ਪਾਰਲੀਮੈਂਟ ਦੇ ਵਿੱਚ ਦੇ ਰਿਹਾ।
ਹੂੰ
ਔਰ ਇਹ ਜਿਹੜਾ ਉਹਨਾਂ ਨੇ ਕਿਹਾ ਕਿ ਵੀ ਅਸੀਂ ਇਹ ਆਸ ਹੀ ਕਰਦੇ ਹਾਂ ਕਿ ਵੀ ਇਹ ਇਸ ਕਿਸਮ ਦੀਆਂ ਜਿਹੜੀਆਂ ਬੌਬ ਬਲੈਕਮੈਨ ਦੀਆਂ ਕਾਰਵਾਈਆਂ ਨੇ, ਉਸ ਚੋਂ ਹੀ ਇਹ ਮੇਜਰ Guarav Arya ਵਰਗਿਆਂ ਦੀ ਸੁਜੈਸ਼ਨ ਕਿ ਗੈਂਗਸ ਹਾਇਰ ਕਰਕੇ ਸਿੱਖਾਂ ਨੂੰ ਮਾਰੋ ਯੂਕੇ 'ਚ ਨਿਕਲਦੀਆਂ ਨੇ।
ਅੱਛਾ।
ਉਹਨਾਂ ਨੇ ਕਿਹਾ ਵੀ ਅਸੀਂ ਹੋਮ ਸੈਕਟਰੀ, ਫੋਰਨ ਸੈਕਟਰੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਇਹਨੂੰ ਇੱਕ ਫੋਕੀ ਧਮਕੀ ਨਾ ਸਮਝਿਆ ਜਾਏ, ਇਸ ਦੇ ਬਾਰੇ ਜਿਹੜੀ ਹੈ ਅੱਗੋਂ ਪ੍ਰੋਪਰ ਜਾਂਚ ਕੀਤਾ ਕੀਤੀ ਜਾਏ ਔਰ ਉਹਦੇ ਤੋਂ ਫਿਰ ਇਹ ਨਾ ਹੋਏ ਕਿ ਵੀ ਇਹ ਜਿਹੜਾ ਲੈਟਰ ਅਸੀਂ ਜੋ ਲਿਖ ਰਹੇ ਹਾਂ, ਇਹ ਅਸੀਂ ਇਹਨੂੰ ਜਿਹੜਾ ਹੈ, ਕਿਉਂਕਿ ਸਿੱਖਾਂ ਦੇ ਸਾਹਮਣੇ ਵੱਡੀ ਥ੍ਰੈਟ ਹੈ ਇਸ ਇੰਡੀਅਨ ਟੈਰਰ ਦੀ। ਔਰ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਵੀ ਇਸ ਕਿਸਮ ਦਾ ਪਾਰਟ ਚੱਲ ਰਿਹਾ ਹੈ, we have confidentially raised these matters with Prime Minister and Home Office ministers, but they do not want to engage and publicly acknowledge the specific threat, fearing relations with the Indian government will significantly deteriorate.
ਹੂੰ
ਕਿ ਵੀ ਇਹ ਸਰਕਾਰ ਵੀ ਸਮਝਦੀ ਹੈ ਵੀ ਇੰਡੀਆ ਦੇ ਨਾਲ ਸਬੰਧ ਵਿਗੜ ਨਾ ਜਾਣ, ਉਹ ਤਾਂ ਟ੍ਰੇਡ ਡੀਲ ਸਾਈਨ ਕਰਨ ਨੂੰ ਫਿਰਦੇ ਨੇ। ਇਸ ਲਈ ਇਸ ਲਈ ਉਹਨਾਂ ਨੇ ਕਿਹਾ ਵੀ ਇਹ ਯੂਕੇ ਗਵਰਨਮੈਂਟ ਦਾ ਬਿਹੇਵੀਅਰ ਵੀ ਸ਼ੌਕਿੰਗ ਹੈ ਔਰ ਇਹ ਜਿਹੜਾ Guarav Arya ਦਾ ਹੈ, ਇਹ ਸਿੱਧੀ ਸਿੱਧੀ ਧਮਕੀ ਹੈ।
ਹੂੰ
ਔਰ ਅਸੀਂ ਇਹ ਜਿਹੜਾ Guarav Arya ਬਾਰੇ ਪਹਿਲਾਂ ਵੀ ਜਦੋਂ ਅਵਤਾਰ ਸਿੰਘ ਖੰਡੇ ਦਾ ਮਰਡਰ ਹੋਇਆ ਔਰ ਉਹਦੀ ਉਹਨੇ ਵੀਰ ਜਿਹੜੀ ਹੈ ਅਠਾਰਾਂ ਅਪ੍ਰੈਲ ਵੀਹ ਸੌ ਤੇਈ ਨੂੰ Guarav Arya ਨੇ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਚ ਉਹਨੇ ਕਿਹਾ ਸੀ, "Khanda son, you are finished.
ਹੂੰ
The National Investigation Agency will eliminate him." ਇਹ ਉਹਨੇ ਪਹਿਲਾਂ ਹੀ ਉਹਨੂੰ ਧਮਕੀ ਦਿੱਤੀ ਹੋਈ ਸੀ।
ਹੂੰ ਜੀ।
ਤੇ ਇੱਕ ਮਹੀਨੇ ਬਾਅਦ ਐਨ ਆਈ ਏ ਦੀ ਟੀਮ ਇੰਡੀਆ ਤੋਂ ਲੰਡਨ ਆਈ, ਅਵਤਾਰ ਸਿੰਘ ਖੰਡੇ ਬਾਰੇ ਇਨਵੈਸਟੀਗੇਟ ਕਰਨ ਦਾ ਹਿੱਸਾ ਬਣੀ। ਔਰ ਫਿਰ ਅਸੀਂ ਦੇਖਦੇ ਹਾਂ ਕਿ few weeks few weeks later ਪੈਂਤੀ ਸਾਲ ਅਵਤਾਰ ਸਿੰਘ ਖੰਡਾ ਜਿਹੜੇ ਨੇ, ਉਹਨਾਂ ਦੀ ਸਡਨ ਮਿਸਟੀਰੀਅਸ ਡੈਥ ਹੋਈ।
ਹੂੰ ਹੂੰ
ਪਰ ਇਸ ਤੋਂ ਪਹਿਲਾਂ Guarav Arya ਇਹ ਧਮਕੀ ਦੇ ਚੁੱਕਾ ਸੀ। ਸੋ ਅਸੀਂ ਸਮਝਦੇ ਹਾਂ ਵੀ ਇਹਨਾਂ ਨੂੰ ਲਾਈਟਲੀ ਨਾ ਲਿਆ ਜਾਏ ਔਰ ਜਿਹੜੇ ਸਿੱਖ ਐਕਟਿਵਿਸਟ ਨੇ, ਉਹ ਵੀ ਆਪਣੀ ਜੋ ਵੀ ਪ੍ਰੀਕਾਸ਼ਨ ਲੈਣੀ ਬਣਦੀ ਆ, ਉਹ ਲੈਣ।
ਜੀ। ਹੂੰ
ਇਸ ਵੇਲੇ ਇਹ ਭੂਤਰੇ ਹੋਏ ਨੇ। ਔਰ ਜਿਵੇਂ ਅਸੀਂ ਕੱਲ੍ਹ ਜ਼ਿਕਰ ਕੀਤਾ ਸੀ ਕਿ ਬਲੋਚਿਸਤਾਨ ਦੇ ਵਿੱਚ ਜਿਹੜੀ ਟ੍ਰੇਨ ਹਾਈਜੈਕ ਕਰਕੇ ਜਿਸ ਕਿਸਮ ਦਾ ਕਾਰਾ ਕੀਤਾ ਗਿਆ, ਉਹ ਸਾਡੀ ਵੀਡੀਓ ਜਿਹੜੀ ਹੈ ਛੇ ਸੱਤ ਮਿੰਟ ਦੀ, ਉਹ ਕਾਫੀ ਵਾਇਰਲ ਹੈ।
ਬਿਲਕੁਲ।
ਸਾਨੂੰ ਬਹੁਤ ਸਾਰੇ ਪਾਕਿਸਤਾਨੀ ਭੈਣਾਂ ਭਰਾਵਾਂ ਦੀਆਂ ਕਾਲਾਂ ਵੀ ਆਈਆਂ ਨੇ, ਬਹੁਤ ਸਾਰਿਆਂ ਦੇ ਮੈਸੇजेस ਵੀ ਨੇ ਕਿ ਤੁਸੀਂ ਜਿਹੜਾ ਹੈ ਉਹ ਡਾਇਰੈਕਟਲੀ ਜਿਹੜਾ ਹੈ ਉਹ ਠੀਕ।
ਹੂੰ ਹੂੰ
ਅਸੀਂ ਤਾਂ ਇਹ ਕਿਹਾ ਸੀ ਵੀ ਇਹ ਗੱਲ ਸਮਝਣ ਵਾਲੀ ਹੈ ਕਿ ਭਾਈ ਇਹ ਬਲੋਚਿਸਤਾਨ ਲਿਬਰੇਸ਼ਨ ਆਰਮੀ, ਇਹ ਤਾਂ ਇਹਦਾ ਤਾਂ ਹੈੱਡਕੁਆਟਰ ਹੀ ਦਿੱਲੀ 'ਚ ਹੈ। ਮੋਦੀ ਨੇ ਇਹਨਾਂ ਦੀ ਐਡਵੋਕੇਸੀ ਕੀਤੀ ਸੀ।
ਹੂੰ
ਔਰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਭਾਈ ਇਸ ਵੇਲੇ ਉਹਨਾਂ ਦੇ ਜਿਹੜੀ ਅਜੀਤ ਡੋਵਾਲ ਦੀ ਅਗਵਾਈ ਥੱਲੇ ਇਹਨਾਂ ਦੇ ਦਿਲ ਵਧੇ ਹੋਏ ਨੇ, ਆਪਣੀ ਪ੍ਰੀਕਾਸ਼ਨ ਵੀ ਰੱਖੋ, ਪਰ ਇਹ ਵੀ ਧਿਆਨ ਰਹੇ ਇੰਡੀਅਨ ਏਜੰਸੀਆਂ ਜਾਂ ਦੂਜਿਆਂ ਨੂੰ ਕਿ ਹਾਲ ਦੀ ਘੜੀ ਅਸੀਂ ਅਬਾਈਡ ਬਾਈ ਕਰ ਰਹੇ ਹਾਂ ਲਾਅ, ਇੰਟਰਨੈਸ਼ਨਲ ਲਾਅ ਇਹਨਾਂ ਮੁਲਕਾਂ ਦੇ, ਤੇ ਜੇ ਤੁਸੀਂ ਫਿਰ ਇਹੋ ਜਿਹਾ ਹੀ ਰਸਤਾ ਚੁਣਨਾ ਤੇ ਫਿਰ ਪੰਜਾਬੀ ਦਾ ਇੱਕ ਅਖਾਣ ਹੈ ਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ।
ਹੂੰ ਹੂੰ ਇੱਕੋ ਜਿਹੇ। ਹੂੰ
ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖਣ ਕਿ ਵੀ ਸਿੱਖ ਫਿਰ ਲਾਈ ਡਾਊਨ ਕਰਦਿਆਂ ਨਹੀਂ ਲੈਂਦੇ ਔਰ ਇਤਿਹਾਸ ਤੋਂ ਉਹ ਚੰਗੀ ਤਰ੍ਹਾਂ ਵਾਕਿਫ ਨੇ ਔਰ ਸਾਨੂੰ ਪਤਾ ਹੈ ਫਿਰ ਇਹਨਾਂ ਦੇ ਨਾਲ ਕਿਵੇਂ ਡੀਲ ਕਰਨਾ।
ਜਾਉ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣਾ ਬ੍ਰੇਕ ਔਰ ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।